ਘੁੱਗੀਆਂ ਨੂੰ ਪੁੱਛਦੀ ਤੇ ਕਾਵਾਂ ਨੂੰ ਵੀ ਪੁੱਛਦੀ, ਘੁੱਗੀਆਂ ਨੂੰ ਪੁੱਛਦੀ ਤੇ ਕਾਵਾਂ ਨੂੰ ਵੀ ਪੁੱਛਦੀ, ਪੇਕਿਆਂ ਤੋਂ ਆਉਂਦੀਆਂ ਹਵਾਵਾਂ ਨੂੰ ਵੀ ਪੁੱਛਦੀ, ਪੇਕਿਆਂ ਤੋਂ ਆਉਂਦੀਆਂ ਹਵਾਵਾਂ ਨੂੰ ਵੀ ਪੁੱਛਦੀ। ਹਾਲ ਵੀਰ ਦਾ ਦਸੋ ਨੀ ਜੀ ਭਰ ਕੇ, ਹਾਲ ਪੇਕਿਆਂ ਦਾ ਦੱਸੋ ਜੀ ਭਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ। ਜਾਨ ਦੇ ਦਿਆਂ ਤਲੀ ਦੇ ਉੱਤੇ ਧਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ। ਜਾਨ ਦੇ ਦਿਆਂ ਤਲੀ ਦੇ ਉੱਤੇ ਧਰ ਕੇ, ਨੀ ਕੱਢ ਕੇ ਕਲੇਜਾ ਦੇ ਦਿਆਂ।